ਸੀ ਸਿੰਘ ਜੀ ਤਾਰ ਚੱਲ ਰਹੇ ਸਾਡੇ ਗੁਰੂ ਘਰ ਦੇ ਪ੍ਰੋਗਰਾਮ ਨੇ ਜੀ। ਪਿੰਡ ਵਾਸੀਆਂ ਵੱਲੋਂ ਸਾਲਾਨਾ ਜੋੜ ਮੇਲਾ ਮਨਾਇਆ ਜਾਂਦਾ ਹੈਗਾ ਇਹ ਤੇ ਸ- ਹਾਂ ਜੀ, ਸੰਤ ਮੋਹਨ ਸਿੰਘ ਜੀਆਂ ਦੀ ਯਾਦ ਵਿੱਚ ਉਹਨਾਂ ਦੀ ਪਰੰਪਰਾ ਮੁਤਾਬਕ ਚਲਾਇਆ ਹੋਇਆ ਇਹ ਆਪਾਂ ਸਾਰੇ ਸਾਲ ਅਸੀਂ ਚਲਾ ਰਹੇ ਹਾਂ ਜੀ। ਤੋਂ ਬਾਅਦ ਗੁਰੂ ਦੇ ਪ੍ਰਣਾਣੀ ਬਣੋ ਜੀ, ਅੰਮ੍ਰਿਤ ਛਕੋ, ਅੰਮ੍ਰਿਤ ਛਕ ਕੇ ਗੁਰੂ ਬਾਟੇ ਦਾ ਗੁਰੂ ਦੇ ਲੜ ਲੱਗੋ, ਸੇਵਾ ਕਰੋ ਲੋਕਾਂ ਦੀ ਵੱਧ ਤੋਂ ਵੱਧ। ਧਰਮਾ ਜੀ, ਅਠੱਤਰਵਾਂ ਸਾਲਾਨਾ ਜੋੜ ਮੇਲਾ ਜੀ ਲਗਾਤਾਰ ਚਲਾਇਆ ਬਹੁਤ।
ਸਿੰਘ। ਸਭ ਤੋਂ ਪਹਿਲਾਂ ਅੱਜ ਆਪਾਂ ਸੰਤ ਬਾਬਾ ਮੋਹਨ ਸਿੰਘ ਜੀ ਦੇ ਚਲਾਏ ਸਮਾਗਮਾਂ ਦੇ ਵਿੱਚ ਆਈ ਸੰਗਤ ਦਾ ਜੀ ਆਇਆਂ ਧੰਨਵਾਦ। ਉਹਨਾਂ ਦਾ ਇਸ ਪਿੰਡ ਤੇ ਬੜਾ ਆਸ਼ੀਰਵਾਦ ਹੈ। ਸਾਨੂੰ ਯਾਦ ਹੈ ਜਦੋਂ ਨਿੱਕੇ ਨਿੱਕੇ ਅਸੀਂ ਹੁੰਦੇ ਸੀਗੇ, ਇਹਨਾਂ ਦੇ ਦਰਸ਼ਨ ਕੀਤੇ ਹੋਏ ਨੇ, ਮਿਲੇ ਹੋਏ ਇਹਨਾਂ ਨੂੰ। ਸਾਡੇ ਪਿਤਾ ਜੀ ਵੀ ਲੰਗਰ 'ਚ ਸੇਵਾ ਕਰਦੇ ਸੀਗੇ। ਅੱਜ ਆ ਕੇ ਸਾਨੂੰ ਬੜੀ ਖੁਸ਼ੀ ਹੋਈ ਹੈ। ਉਹਨਾਂ ਦਾ ਆਸ਼ੀਰਵਾਦ ਸਾਨੂੰ ਪ੍ਰਾਪਤ ਹੋਵੇ, ਸਾਰੇ ਪਿੰਡ ਤੇ ਉਹਨਾਂ ਦੀ ਚੜ੍ਹਦੀ ਕਲਾ, ਉਹਨਾਂ ਦਾ ਆਸ਼ੀਰਵਾਦ ਬਣਿਆ ਰਹੇ। ਸੋ ਮਾਤਾ ਗੁਜਰੀ ਜੀ ਭਲਾਈ ਕੇਂਦਰ ਵੱਲੋਂ ਅੱਜ ਸਾਡਾ ਸਨਮਾਨ ਵੀ ਕੀਤਾ ਗਿਆ, ਸਨਮਾਨ ਵੀ ਕੀਤਾ ਗਿਆ। ਇਹਨਾਂ ਦਾ ਬੜਾ ਧੰਨਵਾਦ ਹੈ। ਸਾਡੀ ਸੰਸਥਾ ਜੋ ਢਾਈ ਸੌ ਪਰਿਵਾਰਾਂ ਨੂੰ ਸੰਭਾਲ ਰਹੀ ਹੈ, ਉਹਨਾਂ ਨੂੰ ਰਾਸ਼ਨ, ਉਹਨਾਂ ਦਾ ਪੜ੍ਹਾਈ ਖਰਚਾ, ਉਹਨਾਂ ਨੂੰ ਮੈਡੀਕਲ ਸਹੂਲਤ ਦੇ ਰਹੀ ਹੈ। ਇਸੇ ਤਰ੍ਹਾਂ ਜੋ ਬੱਚੀਆਂ ਦੇ ਪਿਤਾ ਗੁਜ਼ਰ ਜਾਂਦੇ ਨੇ ਜਾਂ ਅੰਗਹੀਣ ਹੋ ਜਾਂਦੇ ਨੇ, ਉਹਨਾਂ ਬੱਚਿਆਂ ਦੇ ਵਿਆਹ ਹਰ ਸਾਲ ਮਹਿਲਾ ਦਿਵਸ ਅੱਠ ਮਾਰਚ ਨੂੰ ਕੀਤੇ ਜਾਂਦੇ ਨੇ। ਸੋ ਇਸ ਵਾਰ ਫੇਰ ਉਹਨਾਂ ਤੇਰਾਂ ਬੱਚਿਆਂ ਦੇ ਵਿਆਹ ਨੇ। ਜੇ ਕੋਈ ਲੋੜਵੰਦ ਹੋਵੇ ਤਾਂ ਉਹ ਵੀ ਸੰਪਰਕ ਕਰ ਸਕਦਾ ਹੈ। ਅਨੇਕਾਂ ਮਰੀਜ਼ਾਂ ਦੇ ਇਲਾਜ, ਮਕਾਨਾਂ ਦੀ ਮੁਰੰਮਤ ਹੁੰਦੀ ਹੈ। ਮਾਰਚ ਨੂੰ ਜੀ ਮਹਿਲਾ ਦਿਵਸ ਹੁੰਦਾ, ਉਸ ਦਿਨ ਦਾਣਾ ਮੰਡੀ ਬੁਢਲਾਡਾ ਦੇ ਵਿੱਚ ਓਪਨ ਗਰਾਊਂਡ ਦੇ ਵਿੱਚ ਵਿਆਹ ਹੁੰਦੇ ਨੇ। ਸਾਰਾ ਸ਼ਹਿਰ, ਸਾਰੇ ਪਿੰਡ ਵਾਸੀ ਉੱਥੇ ਪਹੁੰਚਦੇ ਨੇ। ਸੋ ਸਾਰਿਆਂ ਨੂੰ ਸੱਦਾ ਵੀ ਹੈਗਾ। ਕੋਈ ਲੋੜਵੰਦ ਬੱਚੀ ਹੁੰਦੀ ਹੈ ਤਾਂ ਵੀ ਸਾਨੂੰ ਦੱਸ ਸਕਦੇ ਹੋ। ਸਾਰਿਆਂ ਦੇ ਇੱਥੇ ਬਿਆਸੀ ਅੱਠ ਸੌ ਅਠੱਤੀ ਦਸ ਅੱਠ ਸੌ ਤਰਤਾਲੀ ਜੋ ਸਾਡੀ ਮਾਤਾ ਗੁਜਰੀ ਭਲਾਈ ਕੇਂਦਰ ਦਾ ਨੰਬਰ ਹੈ। ਅਤੇ ਅਸੀਂ ਸਾਰੇ ਮੁਲਾਜ਼ਮ ਰਿਟਾਇਰ ਹਾਂ, ਮੈਂ ਵੀ ਟੀਚਰ ਰਿਟਾਇਰ ਹਾਂ, ਸਾਡੇ ਚਰਨਜੀਤ ਜੀ ਲੇਖਾਕਾਰ ਰਿਟਾਇਰ ਨੇ। ਇਸ ਤਰ੍ਹਾਂ ਹੀ ਇੰਦਰ ਟੋਨ ਸਾਰੇ ਮੈਂਬਰ ਜੋ ਆਏ ਨੇ ਸਾਰੇ ਚੰਗੇ ਔਰ ਸਾਰੇ ਆਪ ਹੀ ਫੰਡ ਪਾ ਕੇ ਇਹ ਸੰਸਥਾ ਨੂੰ ਚਲਾਇਆ ਸੀਗਾ। ਅਤੇ ਹੁਣ ਜੋ ਸੰਸਥਾ ਦਾ ਲਗਭਗ ਪੰਜਾਹ ਲੱਖ ਰੁਪਏ ਦਾ ਬਜਟ ਹੈ ਅਤੇ ਬਹੁਤ ਭਲਾਈ ਕਾਰਜ ਚੱਲਦੇ ਨੇ। ਧੰਨਵਾਦ ਸਭ ਦਾ ਪਹੁੰਚਣ ਦੇ। ਜੀ ਆਇਆਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।